ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਆਲੂ ਤੇ ਆਂਡੇ ਦੀ ਭੁਰਜੀ, ਜੋ ਕਿ ਬਹੁਤ ਹੀ ਸਵਾਦ ਬਣਦੀ ਆ। ਇਹਦੇ ਲਈ ਆਪਾਂ ਨੂੰ ਚਾਹੀਦੀਆਂ ਨੇ ਹਰਾ ਸ਼ਿਮਲਾ ਮਿਰਚਾਂ ਤੇ ਕੱਟੇ ਹੋਏ ਪਿਆਜ਼। ਇਹਨਾਂ ਨੂੰ ਆਪਾਂ ਹਲਕਾ ਹਲਕਾ ਫਰਾਈ ਕਰਾਂਗੇ। ਉਸ ਤੋਂ ਬਾਅਦ ਆਪਾਂ ਚਾਰ ਪੰਜ ਟਮਾਟਰ ਲੈਣੇ ਆ ਕੱਟੇ ਹੋਏ, ਉਹਨਾਂ ਨੂੰ ਵੀ ਆਪਾਂ ਤੜਕੇ ਦੇ ਵਿੱਚ ਪਾ ਕੇ ਭੁੰਨ ਲਵਾਂਗੇ। ਇਹਨਾਂ ਨੂੰ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਕੱਟਿਆ ਹੋਇਆ ਆਪਣਾ ਧਨੀਆ। ਧਨੀਆ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ, ਕਾਲੀ ਮਿਰਚ ਅਤੇ ਇੱਕ ਤੇਜ ਪੱਤਾ। ਤੇਜ ਪੱਤਾ ਪਾਉਣ ਦੇ ਨਾਲ ਇਹਦੇ ਵਿੱਚ ਇੱਕ ਅਲੱਗ ਤਰ੍ਹਾਂ ਦਾ ਆਪਣਾ ਸਵਾਦ ਆ ਜਾਂਦਾ ਵਾ, ਤੇਜ ਪੱਤੇ ਦੀ ਸਮੈਲ ਆਉਣ ਲੱਗ ਜਾਂਦੀ ਆ ਤੜਕੇ ਦੇ ਵਿੱਚੋਂ ਅਤੇ ਉਹ ਵਧੀਆ ਲੱਗਦੀ ਆ। ਉਸ ਤੋਂ ਬਾਅਦ ਆਪਾਂ ਜਿਹੜੇ ਆਲੂ ਕੱਟੇ ਸੀਗੇ, ਉਹਨਾਂ ਆਲੂਆਂ ਨੂੰ ਕੱਟਿਆ ਹੋਇਆਂ ਨੂੰ ਇਹਦੇ ਵਿੱਚ ਪਾ ਦੇਵਾਂਗੇ ਸਾਰੇ ਮਸਾਲੇ ਦੇ ਵਿੱਚ ਜੋ ਆਪਾਂ ਭੁੰਨਿਆ ਵਾ। ਇਹ ਆਲੂ ਆਪਾਂ ਘੱਟੋ ਘੱਟ ਦੋ ਤਿੰਨ ਮਿੰਟ ਦੇ ਲਈ ਪਾ ਕੇ ਇਹਨਾਂ ਨੂੰ ਬੋਆਇਲ ਕਰਾਂਗੇ ਤੜਕੇ ਦੇ ਵਿੱਚ। ਥੋੜ੍ਹੇ ਜਿਹੇ ਆਲੂ ਪਾ ਦੇਣੇ ਆ। ਇਸ ਤੋਂ ਬਾਅਦ ਇਸ ਦੇ ਵਿੱਚ ਹਲਕਾ ਜਿਹਾ ਪਾਣੀ ਪਾ ਕੇ ਇਹਨਾਂ ਨੂੰ ਆਪਾਂ ਦੋ ਤਿੰਨ ਮਿੰਟ ਦੇ ਲਈ ਬਣਨ ਦੇ ਲਈ ਛੱਡ ਦੇਵਾਂਗੇ। ਜਦੋਂ ਇਹ ਆਲੂ ਥੋੜ੍ਹੇ ਜਿਹੇ ਬਣ ਕੇ ਤਿਆਰ ਹੋ ਜਾਣਗੇ, ਪੱਕ ਜਾਣਗੇ, ਫਿਰ ਆਪਾਂ ਇਹਦੇ ਵਿੱਚ ਆਂਡੇ ਪਾਵਾਂਗੇ। ਆਪਾਂ ਵੱਧ ਆਂਡੇ ਨਹੀਂ ਲੈਣੇ ਹੈਗੇ, ਬਸ ਦੋ ਹੀ ਆਂਡੇ ਲਵਾਂਗੇ। ਉਹ ਆਂਡਿਆਂ ਨੂੰ ਫਿਰ ਆਪਾਂ ਫੈਂਟ ਕੇ ਚੰਗੀ ਤਰ੍ਹਾਂ ਆਪਾਂ ਆਲੂਆਂ ਦੇ ਵਿੱਚ ਪਾ ਦੇਵਾਂਗੇ। ਜੀ ਆਪਣੇ ਆਲੂ ਹੋ ਗਏ ਨੇ ਤਿਆਰ ਉਬਲ ਕੇ। ਹੁਣ ਆਪਾਂ ਦੋ ਆਂਡੇ ਜਿਹੜੇ ਲਏ ਸੀਗੇ, ਉਹਨਾਂ ਨੂੰ ਚੰਗੀ ਤਰ੍ਹਾਂ ਫੈਂਟ ਕੇ ਇਹਦੇ ਵਿੱਚ ਪਾ ਦੇਵਾਂਗੇ ਅਤੇ ਉਸ ਤੋਂ ਬਾਅਦ ਆਪਾਂ ਇੱਕ ਲਾਲ ਮਿਰਚ ਸਵਾਦ ਦੇ ਲਈ, ਇੱਕ ਸਮੈਲ ਆਊਗੀ ਇਹਦੇ ਵਿੱਚੋਂ, ਉਹਦੇ ਲਈ ਰੱਖ ਦੇਵਾਂਗੇ। ਇਹਨਾਂ ਨੂੰ ਇੱਕ ਮਿੰਟ ਦੇ ਲਈ ਢੱਕ ਦੇਵਾਂਗੇ ਅਤੇ ਲਓ ਜੀ, ਤਿਆਰ ਹੈ ਆਪਣੀ ਭੁਰਜੀ।